ਲੈਂਡ ਪੂਲਿੰਗ ਸਕੀਮ ਖਿਲਾਫ ਅੱਜ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੈ ਤੇ ਸਭ ਤੋਂ ਵੱਡੇ ਟਰੈਕਟਰ ਮਾਰਚ ਹੈ ਜਿਹੜੇ ਉਹ ਲੁਧਿਆਣੇ ਦੇ ਪਿੰਡਾਂ ਦੇ ਵਿੱਚ, ਜਿੱਥੇ ਸਭ ਤੋਂ ਵੱਡੇ ਪੱਧਰ ਤੇ ਉੱਤੇ ਜ਼ਮੀਨ ਆਈ ਹੈ ਕਿਸਾਨਾਂ ਦੀ। ਤਾਂ ਟਰੈਕਟਰ ਮਾਰਚ ਤੁਸੀਂ ਦੇਖ ਸਕਦੇ ਹੋ, ਐਸਕੇਐਮ ਨੇ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਸੀ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਟਰੈਕਟਰ ਲੈ ਕੇ ਅੱਜ ਸੜਕਾਂ ਤੇ ਉਤਰੇ ਹੈ। ਇੱਕ ਗੱਲ ਦੱਸ ਦਈਏ ਕਿ ਬੀਤੇ ਲੰਮੇ ਸਮੇਂ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਟਾਰਗੇਟ ਤੇ ਸੀ ਕਿਸਾਨ ਜਥੇਬੰਦੀਆਂ, ਤਾਂ ਉਹ ਵਾਰ-ਵਾਰ ਇਹ ਕਹਿੰਦੇ ਸੀ ਇਹ ਵਿਹਲੇ ਆ, ਇਹਨਾਂ ਨੂੰ ਕੰਮ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਕਿਸਾਨ ਅਸੀਂ ਹੈ, ਕਿਸਾਨ ਉਹ ਹੁੰਦਾ ਜਿਹੜਾ ਖੇਤ ਜਾਂਦਾ। ਪਰ ਅੱਜ ਉਹੀ ਐਸਕੇਐਮ ਨੇ, ਉਹੀ ਕਿਸਾਨ ਜਥੇਬੰਦੀਆਂ ਨੇ ਦਿਖਾ ਦਿੱਤਾ ਹੈ ਕਿ ਅੱਜ ਵੀ ਕਿਸਾਨ ਜਥੇਬੰਦੀਆਂ ਜਿਵੇਂ ਕਹਿੰਦੇ ਆ ਕਿ ਪੈਰਲਲ ਸਰਕਾਰ ਚਲਾਉਂਦੇ ਆ, ਤਾਂ ਉਹ ਪੈਰਲਲ ਸਰਕਾਰ ਫਿਰ ਸੜਕਾਂ ਤੇ ਉਤਰੀ ਹੈ। ਤੁਸੀਂ ਜਥੇਬੰਦੀਆਂ ਦੇ ਝੰਡੇ ਟਰੈਕਟਰਾਂ ਤੇ ਦੇਖ ਸਕਦੇ ਹੋ, ਜਥੇਬੰਦੀਆਂ ਦੇ ਝੰਡਿਆਂ ਦੇ ਨਾਲ ਜਿਹੜੇ ਬਜ਼ੁਰਗ ਹੈ, ਕਿਸਾਨ ਸਾਰੇ ਜਿਹੜੇ ਆ ਉਹ ਟਰੈਕਟਰਾਂ ਤੇ ਬੈਠੇ ਦਿਖਾਈ ਦਿੰਦੇ ਆ। ਤਾਂ ਇਹ ਅੱਜ ਸਾਬਤ ਕੀਤਾ ਫਿਰ ਐਸਕੇਐਮ ਨੇ, ਇਹ ਸਾਬਤ ਕੀਤਾ ਕਿਸਾਨਾਂ ਨੇ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਖਿਲਾਫ ਜਿਸ ਤਰੀਕੇ ਦਾ ਮਾਹੌਲ ਬਣ ਗਿਆ, ਇਹ ਨਾ ਹੋਵੇ ਕਿ ਸਰਕਾਰ ਕਿਸਾਨਾਂ ਦੀ ਜ਼ਮੀਨ ਲੈਂਦੀ ਲੈਂਦੀ ਆਪਣੀ ਸਿਆਸੀ ਜ਼ਮੀਨ ਗਵਾ ਦੇਵੇ, ਆਪਣੀ ਸਿਆਸੀ ਜ਼ਮੀਨ ਤੋਂ ਵਿਰਵੀ ਰਹਿ ਜਾਵੇ, ਕਿਉਂਕਿ ਕਿਸਾਨ ਜਥੇਬੰਦੀਆਂ, ਆਮ ਲੋਕ ਜਿਸ ਤਰੀਕੇ ਨਾਲ ਸੜਕਾਂ ਤੇ ਉਤਰੇ ਆਏ ਆ, ਅੱਜ ਤੁਸੀਂ ਦੇਖ ਸਕਦੇ ਹੋ ਕਿਲੋਮੀਟਰਾਂ ਦੇ ਕਾਫਲੇ ਲਗਾਤਾਰ ਟਰੈਕਟਰ ਤੁਹਾਨੂੰ ਲੰਘਦੇ ਨਜ਼ਰ ਆਉਣਗੇ।